ਸੋ ਦਾਸ ਉਹਨਾਂ ਦੇ ਕੋਲ ਬਚਪਨ ਤੋਂ ਹੀ, ਸਾਰੇ ਪਰਿਵਾਰ, ਸਾਰੇ ਨਗਰ ਵਾਸੀਆਂ ਨੂੰ ਪਤਾ ਹੈ, ਜੋ ਕਿ ਉਹਨਾਂ ਨੇ ਸਿੱਖਿਆ, ਸਿੱਖੀ ਸਿੱਖਿਆ ਗੁਰ ਵਿਚਾਰ, ਉਹਨਾਂ ਨੇ ਜੋ ਦਾਸ ਨੂੰ ਵਿੱਦਿਆ ਤੇ ਸਰੰਗੀ ਦੀ ਦਾਤ, ਉਹ ਮਹਾਂਪੁਰਸ਼ ਸੰਤ ਬਾਬਾ ਚਮੇਲ ਸਿੰਘ ਜੀ, ਜਿਹੜੇ ਕਿ 4 ਵਜੇ ਤੋਂ ਲੈ ਕੇ 6 ਵਜੇ ਤੱਕ ਦਾਸ ਨੂੰ ਕਿਹਾ ਕਰਦੇ ਸਨ।
ਢਾਡੀਆਂ ਦਾ ਕਹਿਣਾ ਏ, ਚੁੱਪ ਕਰਕੇ ਸੰਗਤ ਵਿੱਚ ਬਹਿਣਾ ਏ, ਰਸ ਕੰਮ ਦਾ ਰਹਿਣਾ।
ਕਰਮਾਂ ਦਾ ਲੇਖਾ ਸਾਧੂਆਂ ਨੇ ਪਾੜਿਆ, ਮਾੜੇ ਕਰਮਾਂ ਦਾ ਲੇਖਾ ਸਾਧੂਆਂ ਨੇ ਪਾੜਿਆ। ਸਾਧੂਆਂ ਨੇ ਮਾੜੇ ਕਰਮਾਂ ਦਾ ਪੁੰਨ।
ਵੀ ਆਓ ਸਾਰੀ ਸੰਗਤ, ਬਾਬਾ ਜੀ ਦੀ ਬਰਸੀ ਨੂੰ ਜ਼ਰੂਰ ਆਪਣੇ ਚਰਨ ਪਾਓ ਤੇ ਆਪਣੇ ਜਨਮ ਸਫਲਾ ਕਰੋ ਜੀ।
ਮੈਂ ਉਪਿੰਦਰ ਸਿੰਘ ਭਾਗੂ ਮਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਪਿੰਡ ਪਥਰੇੜੀ ਜੱਟਾਂ, ਜੋ ਕਿ ਰੂਪਨਗਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਉੱਥੇ ਬ੍ਰਹਮ ਗਿਆਨੀ ਜਾਣੀ ਕਿ ਸੰਤ ਬਾਬਾ ਚਮੇਲ ਸਿੰਘ ਜੀ ਦੀ ਸਾਲਾਨਾ ਬਰਸੀ ਮੌਕੇ ਗੁਰਦੁਆਰਾ ਸਾਹਿਬ 'ਚ ਜੁੜੀ ਸੰਗਤ ਦੇ ਤੁਹਾਨੂੰ ਅਸੀਂ ਕੁਛ ਸਟੈਪ ਦਿਖਾ ਰਹੇ ਹਾਂ, ਕੁਝ ਝਲਕੀਆਂ ਦਿਖਾ ਰਹੇ ਹਾਂ। ਸੋ ਬਹੁਤ ਜ਼ਿਆਦਾ ਸੰਗਤ ਜੁੜੀ ਹੈ। ਵੱਖ-ਵੱਖ ਜੋ ਜਥਿਆਂ ਨੇ ਆਪਣੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸੋ ਅਸੀਂ ਦਿਖਾਵਾਂਗੇ ਤੁਹਾਨੂੰ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ। ਕੋਸ਼ਿਸ਼ ਕਰਾਂਗੇ ਪ੍ਰਬੰਧਕਾਂ ਨਾਲ ਗੱਲਬਾਤ ਕਰਾਉਣ ਦੀ। ਤੁਸੀਂ ਬਣੇ ਰਹੋ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਤੱਕ ਕੇ ਤਾਂ ਅੰਬਰ ਚੋਂ ਮਾਰੀ, ਦਿਲ ਭਰ ਕੇ ਸਾਧੂ ਦੇ, ਸਾਨੂੰ ਕਿਸ ਨੇ
ਤੀਰ ਧਰਾਉਣਾ, ਸਾਨੂੰ ਕਿਸ ਨੇ ਤੀਰ ਧਰਾਉਣਾ, ਮੈਨੂੰ ਦੱਸ ਦੋ ਦਾਤਾ ਜੀ, ਮੁੜ ਕੇ ਕਦੋਂ ਆਨੰਦਪੁਰ ਆਉਣਾ, ਮੈਨੂੰ ਦੱਸ ਦੋ ਦਾਤਾ ਜੀ।
ਮੰਗਲ ਦੁੱਖਾਂ 'ਚ ਝਗੜਿਆਂ ਦੇ ਤੋੜੇ ਸੀ ਗੁਲਾਮੀ ਸੰਗਲ, ਦੁੱਖਾਂ 'ਚ ਝਗੜਿਆਂ ਦੇ ਤੋੜੇ ਤੀ ਗੁਲਾਮੀ ਸੰਗਲ। ਦੋ ਘੜੀਆਂ ਰਾਤ ਹੋਈ, ਚਾਲਾ ਕਿਸ ਪਾਸੇ ਹੈ
ਪਾਉਣਾ, ਚਾਲਾ ਕਿਸ ਪਾਸੇ ਹੈ ਪਾਉਣਾ, ਮੈਨੂੰ ਦੱਸ ਦੋ ਦਾਤਾ ਜੀ, ਮੁੜ ਕੇ ਕਦੋਂ ਆਨੰਦਪੁਰ ਆਉਣਾ, ਮੈਨੂੰ ਦੱਸ ਦੋ ਦਾਤਾ ਜੀ, ਮੁੜ ਕੇ ਕਦੋਂ ਆਨੰਦਪੁਰ ਆਉਣਾ।
ਓ ਇਸੇ ਹੀ ਧਰਤੀ ਤੋਂ ਨੌਵੇਂ ਸਤਿਗੁਰ ਤੇਗ ਬਹਾਦਰ, ਇਸੇ ਹੀ ਧਰਤੀ ਤੋਂ ਨੌਵੇਂ ਸਤਿਗੁਰ ਤੇਗ ਬਹਾਦਰ, ਰੁੜਦਾ ਧਰਮ ਬਚਾਵਣ ਲਈ ਬਣ ਕੇ ਤੁਰੇ ਹਿੰਦ ਦੀ ਚਾਦਰ ਰੁੜਦਾ ਧਰਮ ਬਚਾਵਣ ਲਈ ਬਣ ਕੇ ਤੁਰੇ ਹਿੰਦ ਦੀ ਚਾਦਰ। ਦਰ ਆਏ ਦੁਖੀਆਂ ਦਾ ਕਿਸ ਨੇ ਜੰਜੂ
ਤਿਲਕ ਬਚਾਉਣਾ, ਕਿਸ ਨੇ ਜੰਜੂ ਤਿਲਕ ਬਚਾਉਣਾ, ਮੈਨੂੰ ਦੱਸ ਦੋ ਦਾਤਾ ਜੀ, ਮੁੜ ਕੇ ਕਦੋਂ ਆਨੰਦ ਭਰ ਆਉਣਾ? ਸਾਨੂੰ ਦੱਸ ਦੋ ਦਾਤਾ ਜੀ, ਮੁੜ ਕੇ ਕਦੋਂ ਆਨੰਦ ਭਰ ਆਉਣਾ? ਮੈਨੂੰ ਦੱਸ ਦੋ ਦਾਤਾ ਜੀ, ਮੁੜ ਕੇ ਕਦੋਂ ਆਨੰਦ ਭਰ ਆਉਣਾ?
ਨਾ ਛੱਡ ਕੇ ਜਾਵੋ ਜੀ, ਆਉਂਦੀਆਂ ਕਣ ਕਣ ਵਿੱਚੋਂ ਆਵਾਜ਼। ਧਰਤੀ ਮਾਂ ਰੋਈ ਸੀ, ਮੋੜੀਆਂ ਕਿੱਧਰ ਕੋਲੇ ਦੀਆਂ ਵਾਕਾਂ, ਛੱਡ ਮਹਿਲ ਮਾੜੀਆਂ ਨੂੰ, ਆਸਣ ਕਿਸ ਥਾਂ
ਜਾ ਕੇ ਲਾਉਣਾ, ਆਸਣ ਕਿਸ ਥਾਂ ਜਾ ਕੇ ਲਾਉਣਾ, ਮੈਨੂੰ ਦੱਸ ਦੋ ਦਾਤਾ, ਮੈਨੂੰ ਦੱਸ ਦੋ ਦਾਤਾ ਜੀ, ਮੁੜ ਕੇ ਕਦੋਂ ਆਨੰਦ ਭਰ ਆਉਣਾ? ਮੈਨੂੰ ਦੱਸ ਦੋ ਦਾਤਾ ਜੀ, ਮੁੜ ਕੇ ਕਦੋਂ ਆਨੰਦ ਭਰ ਆਉਣਾ?
ਸਤਿਗੁਰੂ ਜੀ ਨੇ ਦੇ ਅੱਗੇ ਬੇਨਤੀ ਕੀਤੀ ਹੈ ਤੋਂ ਅੱਗੇ ਕੀ ਹੋਇਆ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਮੈਂ ਇੱਥੇ ਸਮਾਪਤੀ ਕਰਦਾ ਹਾਂ। ਮਹਾਂਪੁਰਸ਼ਾਂ ਦਾ ਧੰਨਵਾਦ, ਸੰਗਤਾਂ ਦਾ, ਸੰਗਤਾਂ ਦਾ ਸਤਿਕਾਰ ਭੇਜਿਆ ਧੰਨਵਾਦ, ਦਾਨੀ ਪੁਰਸ਼ਾਂ ਦਾ, ਸਾਡੇ ਸਤਿਕਾਰਯੋਗ ਸਕੱਤਰ ਸਾਹਿਬ ਜੀ ਦਾ ਧੰਨਵਾਦ। ਇੱਥੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਪਿਆਰੇ ਜੀ।
ਰੱਬ ਦੀ ਰਜ਼ਾ 'ਚ ਰਹਿੰਦੇ, ਹੁੰਦੀ ਮੌਜ ਫਕੀਰਾਂ ਦੀ।
ਰੱਬ ਨੂੰ ਮਿਲਣੇ ਖਾਤਰ ਦਿੰਦੇ ਭੇਟ ਸਰੀਰਾਂ ਦੀ। ਰੱਬ ਨੂੰ ਮਿਲਣੇ ਖਾਤਰ ਦਿੰਦੇ ਭੇਟ ਸਰੀਰਾਂ ਦੀ।
ਵੇਦ ਨਾ ਜਾਣੇ ਮਹਿਮਾ, ਹੁੰਦੇ ਬੋਝ ਨਿਆਰੇ ਦੀ।
ਜਗਤ ਜਲੰਦਾ ਤਾਰਨ ਆਉਂਦੇ ਸੰਤ ਪਿਆਰੇ ਜੀ। ਜਗਤ ਜਲੰਦਾ ਠਾਰਨ ਆਉਂਦੇ ਸੰਤ ਪਿਆਰੇ ਜੀ।
ਤੇ ਸੈਕਟਰੀ ਸਾਹਿਬ ਹਰਪਾਲ ਸਿੰਘ ਜੀ ਸੋਢੀਆਂ, ਕਿਉਂਕਿ ਸਾਡਾ ਜ਼ਿਲ੍ਹਾ ਦੋਹਾਂ ਦਾ ਇੱਕ ਹੀ ਹੈ।
ਤੇ ਜਿਹੜੇ ਤਪਦੇ ਹਿਰਦਿਆਂ ਨੂੰ ਠਾਰ ਦਿੰਦੇ, ਛੱਟਾ ਦੇ ਕੇ ਸਾਹਿਬਾਂ ਦੇ ਨਾਮ ਵਾਲਾ, ਤੇ ਵਿਛੜੇ ਲੋਕਾਂ ਨੂੰ ਮੇਲਾ ਕਰਤਾਰ ਦਿੰਦੇ।
ਆਪ ਤਰੇ ਸਗਲੇ ਕੁਲ ਤਾਰੇ, ਜਿਨ੍ਹਾਂ ਨੇ ਕਿ ਆਪ ਵੀ ਤਰਨਾ ਸੀ ਤੇ ਸੰਗਤ ਨੂੰ ਵੀ ਤਾਰਿਆ ਹੈ। ਸੋ ਦਾਸ ਉਹਨਾਂ ਦੇ ਕੋਲ ਬਚਪਨ ਤੋਂ ਹੀ, ਸਾਰੇ ਪਰਿਵਾਰ, ਸਾਰੇ ਨਗਰ ਵਾਸੀਆਂ ਨੂੰ ਪਤਾ ਹੈ, ਜੋ ਕਿ ਉਹਨਾਂ ਨੇ ਸਿੱਖਿਆ, ਸਿੱਖੀ ਸਿੱਖਿਆ ਗੁਰ ਵਿਚਾਰ, ਉਹਨਾਂ ਨੇ ਜੋ ਦਾਸ ਨੂੰ ਵਿੱਦਿਆ ਤੇ ਸਰੰਗੀ ਦੀ ਦਾਤ, ਉਹ ਮਹਾਂਪੁਰਸ਼ ਸੰਤ ਬਾਬਾ ਚਮੇਲ ਸਿੰਘ ਜੀ, ਜਿਹੜੇ ਕਿ 4 ਵਜੇ ਤੋਂ ਲੈ ਕੇ 6 ਵਜੇ ਤੱਕ ਦਾਸ ਨੂੰ ਕਿਹਾ ਕਰਦੇ ਸਨ। ਸਾਧੂ ਆਉਂਦੇ ਜੱਗ ਵੀ ਇਸ ਦੁਨੀਆ ਦੇ ਤਾਰ ਨੂੰ, ਸਾਧ ਸੰਗਤ ਕਰਕੇ ਦੁਨੀਆ ਤਰਦੀ ਆਈ। ਜੇ ਨਾ ਸਾਧੂ ਆਉਂਦੇ ਰੱਬ ਨੂੰ ਕੋਈ ਨਾ ਜਾਣਦਾ, ਘਟ ਘਟ ਹਰ ਜੀ ਵਾਸਦਾ ਸੰਤਾਂ ਬਾਤ ਬਤਾਈ। ਪਹਿਲਾਂ ਸਾਧੂ ਆਏ, ਫੇਰ ਆਇਆ ਪਰਮਾਤਮਾ, ਸੰਤਾਂ ਭਗਤਾਂ ਆ ਕੇ ਰੱਬ ਦੀ ਬਾਣੀ ਗਾਈ। ਇੱਕੋ ਅੱਖ ਨਾਲ ਸਾਧੂ ਕੰਚਨ ਮਾਟੀ ਵੇਖਦੇ, ਕਾਮ ਕ੍ਰੋਧ ਦੇ ਨਾਲ ਕਰਦੇ ਨਿਤ ਲੜਾਈ। ਭਲਾ ਮੰਗਦੇ ਸਾਧੂ ਹਰਦਮ ਸਾਰੀ ਦੁਨੀਆ ਦਾ, ਸੱਜਣ ਮਿੱਤਰ ਵਾਲੀ ਦਿਲ ਤੋਂ ਗੱਲ ਮੁਕਾਈ। ਜੰਗਲ ਵਿੱਚ ਮੰਗਲ ਲਾ ਦਿੰਦੇ ਜਿੱਥੇ ਹੋ ਜੇ ਵਾਸਾ ਸੰਤਾਂ ਦਾ, ਰੱਬ ਨੂੰ ਵੀ ਮੰਨਣਾ ਪੈਂਦਾ ਹੈ ਕੀਤਾ ਅਰਦਾਸਾ ਸੰਤਾਂ ਦਾ, ਜਿਹੜਾ ਉਹਨਾਂ ਦੇ ਉਹ ਫੇਰ ਦਿੰਦੇ ਜੋ ਕਰੇ ਤਮਾਸ਼ਾ ਸੰਤਾਂ ਦਾ। ਕਵੀ ਲਿਖ ਰਿਹਾ, ਉੱਠ ਫੱਕਰ ਨੂੰ ਨਿਤ ਸਲਾਮ ਕਰੀਏ, ਭਾਵੇਂ ਬੁੱਢਾ ਹੋਵੇ ਭਾਵੇਂ ਬਾਲ ਹੋਵੇ, ਕਰ ਅਰਦਾਸਾ ਮੀਂਹ ਪਵਾ ਦਿੰਦੇ ਫੱਕਰ, ਭਾਵੇਂ ਸਦੀਆਂ ਪਿਆ ਅਕਾਲ ਹੋਵੇ। ਜਿੱਥੇ ਫੱਕਰ ਦੀ ਤੇਗ ਨੇ ਚੱਲ ਜਾਣਾ, ਭਾਵੇਂ ਅੱਗੇ ਨੌ ਖੰਡ ਪ੍ਰਿਥਵੀ ਦੀ ਢਾਲ ਹੋਵੇ। ਆਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਰੁੱਸੇ ਨਾ ਕਰ ਗਿਆ ਵਾਲਾ, ਮੇਰਾ ਰੁੱਸੇ ਨਾ ਕਰ ਗਿਆ ਵਾਲਾ, ਉਹ ਜੱਗ ਭਾਵੇਂ ਸਾਰਾ ਰੁੱਸ ਜੇ, ਉਹ ਜੱਗ ਭਾਵੇਂ ਸਾਰਾ ਰੁੱਸ ਜੇ, ਉਹ ਜੱਗ ਭਾਵੇਂ ਸਾਰਾ ਰੁੱਸ ਜੇ।
ਉਹ ਭੁੱਲ ਨਾ ਸਕਾਂ ਮੈਂ ਉਹਦੇ ਕੀਤੇ ਉਪਕਾਰ ਨੂੰ, ਵਾਰ ਦਿੱਤਾ ਸਾਡੇ ਉੱਤੇ ਸਾਰੇ ਪਰਿਵਾਰ ਨੂੰ। ਉਹ ਭੁੱਲ ਨਾ ਸਕਾਂ ਮੈਂ ਉਹਦੇ ਕੀਤੇ ਉਪਕਾਰ ਨੂੰ, ਵਾਰ ਦਿੱਤਾ ਸਾਡੇ ਉੱਤੇ ਸਾਰੇ ਪਰਿਵਾਰ ਨੂੰ। ਭੁੱਲ ਨਾ ਸਕਾਂ ਮੈਂ ਉਹਦੇ ਕੀਤੇ ਉਪਕਾਰ ਨੂੰ, ਵਾਰ ਦਿੱਤਾ ਸਾਡੇ ਉੱਤੇ ਸਾਰੇ ਪਰਿਵਾਰ ਨੂੰ। ਦੁਖੀ ਬੰਦਿਆਂ ਨੂੰ ਕਰਦਾ ਸੁਖਾਲਾ, ਦੁਖੀ ਬੰਦਿਆਂ ਨੂੰ ਕਰਦਾ ਸੁਖਾਲਾ, ਉਹ ਜੱਗ ਭਾਵੇਂ ਸਾਰਾ ਰੁੱਸ ਜਾਏ, ਜੱਗ ਭਾਵੇਂ ਸਾਰਾ ਰੁੱਸ ਜਾਏ, ਉਹ ਜੱਗ ਭਾਵੇਂ ਸਾਰਾ ਰੁੱਸ ਜਾਏ। ਉਹ ਦੇਸਾਂ ਪਰਦੇਸਾਂ ਵਿੱਚ ਰੱਖਿਆ ਜੋ ਕਰਦਾ, ਔਖੇ ਵੇਲੇ ਆ ਕੇ ਮਾਈ ਅੰਗ ਸੰਗ, ਅੰਗ ਸੰਗ ਖੜਦਾ। ਸਾਡਾ ਦੁਨੀਆ ਤੇ ਹੀ ਰਖਵਾਲਾ, ਸਾਡਾ ਦੁਨੀਆ ਤੇ ਹੀ ਰਖਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ, ਜੱਗ ਭਾਵੇਂ ਸਾਰਾ ਰੁੱਸ ਜਾਏ, ਉਹ ਜੱਗ ਭਾਵੇਂ ਸਾਰਾ ਰੁੱਸ ਜਾਏ। ਉਹ ਦੁਨੀਆ ਦੇ ਵੱਡੇ ਵੱਡੇ ਪਾਪੀਆਂ ਨੂੰ ਤਾਰਿਆ, ਛੋਟਾ ਛੋਟਾ ਪੁੱਤਰਾਂ ਦਾ ਸਾਡੇ ਹੀ ਹੁਕਮ ਮਾਰਿਆ। ਦੁਨੀਆ ਦੇ ਵੱਡੇ ਵੱਡੇ ਪਾਪੀਆਂ ਨੂੰ ਤਾਰਿਆ, ਛੋਟਾ ਛੋਟਾ ਪੁੱਤਰਾਂ ਦਾ ਸਾਡੇ ਹੁਕਮ ਮਾਰਿਆ। ਦੁਨੀਆ ਦੇ ਵੱਡੇ ਵੱਡੇ ਪਾਪੀਆਂ ਨੂੰ ਤਾਰਿਆ, ਛੋਟਾ ਛੋਟਾ ਪੁੱਤਰਾਂ ਦਾ ਸਾਡੇ ਹੀ ਹੁਕਮ ਮਾਰਿਆ। ਸਾਡੀ ਸੁਣ ਕੇ ਉੱਠਦਾ ਉਬਾਲਾ, ਸਾਡੀ ਸੁਣ ਕੇ ਉੱਠਦਾ ਉਬਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ, ਜੱਗ ਭਾਵੇਂ ਸਾਰਾ ਰੁੱਸ ਜਾਏ, ਜੱਗ ਭਾਵੇਂ ਸਾਰਾ ਰੁੱਸ ਜਾਏ।
ਸਾਰਾ ਰੁੱਸਦੇ, ਉਹ ਜੱਗ ਭਾਵੇਂ ਚਾਰਾ ਰੁੱਸਦੇ। ਹੋ ਹੋ।
ਦੇ ਪਵਿੱਤਰ ਸਥਾਨਾਂ ਦੇ ਉੱਤੇ ਹਾਜ਼ਰੀ ਵਾਲੇ ਸਤਸੰਗੀ ਜਨੋ, ਆਓ ਪਿਆਰ ਦੇ ਨਾਲ ਮੇਰੇ ਪਾਤਸ਼ਾਹ ਦੇ ਪਵਿੱਤਰ ਚਰਨਾਂ ਦੇ ਨਾਲ ਜੁੜ ਕੇ ਫਤਿਹ ਸਾਂਝੀ ਕਰੀਏ। ਆਗੇ ਆਪ ਸਿੰਘ ਗੋਪਾਲ ਵਾਹਿਗੁਰੂ ਜੀ ਕੀ ਫਤਿਹ ਬੁਲਾਵਾ ਹੈ। ਵਾਹਿਗੁਰੂ ਦੇ ਅੱਖਰ ਲੱਗੇ ਚਾਰ ਤੇ ਜੋ ਜਨ ਜਪੇ ਸੋ ਉਤਰੇ ਪਾਰ। ਇਸ ਕਰਕੇ ਵਾਹਿਗੁਰੂ ਗੁਰੂ ਮੰਤਰ ਹੈ। ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਾਡੀਆਂ ਦਾ ਕਹਿਣਾ ਏ, ਚੁੱਪ ਕਰਕੇ ਸੰਗਤ ਵਿੱਚ ਬਹਿਣਾ ਏ, ਰਸ ਕੰਮ ਦਾ ਰਹਿਣਾ ਏ, ਹਰ ਸੰਕਟ ਕਹਿੰਦਾ ਵਾਹਿਗੁਰੂ।
ਹੀਰੇ ਜੈਸਾ ਜਨਮ ਕੋਡੀ ਬਦਲੇ ਜਾਵੇ। ਸਤ ਸੰਗਤ ਕਰ ਬੰਦਿਆ, ਮਨ ਦੀ ਪੂਰੀ ਹੋਵੇ ਆਸਾ। ਸਤ ਸੰਗਤ ਕਰ ਬੰਦਿਆ, ਮਨ ਦੀ ਪੂਰੀ ਹੋਵੇ ਆਸਾ। ਮੀਂਹ ਵਰਸੇ ਰਹਿਮਤ ਦਾ, ਐਥੋਂ ਨਾ ਕੋ ਮੁੜੇ ਨਿਰਾਸਾ। ਮੀਂਹ ਵਰਸੇ ਰਹਿਮਤ ਦਾ, ਐਥੋਂ ਨਾ ਕੋ ਮੁੜੇ ਨਿਰਾਸਾ।
ਗੁਰੂ ਜੀ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਪਿਆਰ ਮਾਣਨ ਵਾਲੇ ਸੰਤ ਬਾਬਾ ਚਮੇਲ ਸਿੰਘ ਜੀ, ਜਿਨ੍ਹਾਂ ਦੀ ਸਿਫਤ ਆਪ ਜੀ ਨੇ ਸਰੋਤੇ ਬਣ ਕੇ ਵਿਦਵਾਨਾਂ ਤੋਂ ਸੁਣੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਗੋਦ ਅੰਦਰ ਜਦੋਂ ਵੀ ਆਪਾਂ ਬੈਠਦੇ ਹਾਂ, ਜੇ ਕਿਸੇ ਨੂੰ ਕਿਧਰੇ ਸਮਝ ਨਾ ਆਵੇ, ਨਾ ਪਤਾ ਲੱਗੇ ਇਸ ਸੰਸਾਰ ਦੇ ਵਿੱਚ ਕਮਾਈ ਵਾਲੀ ਰੂਹ ਜਿਹੜੀ ਹੈ ਉਹ ਕਿੱਥੇ ਬਹਿੰਦੀ ਹੈ, ਉਹਦੇ 'ਚ ਕਿਹੜੇ ਗੁਣ ਨੇ ਜਿਨ੍ਹਾਂ ਤੋਂ ਪਤਾ ਲੱਗੇ ਕਿ ਇਹ ਵਾਕਈ ਸਾਧੂ ਨੇ, ਇਹ ਵਾਕਈ ਬ੍ਰਹਮ ਗਿਆਨੀ ਨੇ, ਤੇ ਫਿਰ ਆਪ ਜੀਆਂ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨ ਫੜਨੇ ਪੈਣੇ ਆ। ਵਿੱਚ ਸਕੂਲ ਦੇ ਹੋਇਆ ਦਾਖਲ ਤੇ ਪੜਨ ਵਾਲਿਆਂ ਦੇ ਸਿਰ ਤੇ ਸੀਸ ਕੋਈ ਨਾ। ਇੱਥੇ ਸਿਰ ਮੰਗਦਾ ਗੁਰੂ। ਤੇ ਜੇ ਤੇ ਮਰਜ਼ਾਦਾ ਫੋਲੋ ਕਰ ਲੋਗੇ ਤੇ ਪੱਲੇ ਕੁਝ ਪੈ ਜਾਊਗਾ, ਨਹੀਂ ਤੇ ਲੰਗਰ ਚੱਲਣ ਦਿਆ ਵਾ, ਘਰੇ ਵੀ ਚੱਲਦਾ ਵਾ, ਉਹ ਛਕੋ ਤੇ ਆਨੰਦ ਲਓ। ਹੁਣ ਥੋੜਾ ਜਿਹਾ ਹੁੰਗਾਰਾ। ਤੇ ਫਕੀਰਾਂ ਐਸਾ ਰੰਗ ਚਾੜਿਆ। ਪੜੋ ਵਾਹਿਗੁਰੂ। ਮਾੜੇ ਕਰਮਾਂ ਦਾ ਲੇਖਾ ਸਾਧੂਆਂ ਨੇ ਪਾੜਿਆ, ਮਾੜੇ ਕਰਮਾਂ ਦਾ ਲੇਖਾ ਸਾਧੂਆਂ ਨੇ ਪਾੜਿਆ, ਸਾਧੂਆਂ ਨੇ ਮਾੜੇ ਕਰਮਾਂ ਦਾ ਪੁੰਨ ਕਰਨੇ ਸਿਖਾਏ, ਪਾਪਾਂ ਤੋਂ ਹਟਾ ਲਿਆ। ਪੁੰਨ ਕਰਨੇ ਸਿਖਾਏ, ਪਾਪਾਂ ਤੋਂ ਹਟਾ ਲਿਆ।
ਮੈਨੂੰ ਰੱਬ ਦੇ ਫਕੀਰਾਂ ਐਸਾ ਰੰਗ ਚਾੜਿਆ, ਮੈਨੂੰ ਰੱਬ ਦੇ ਫਕੀਰਾਂ ਐਸਾ ਰੰਗ ਚਾੜਿਆ। ਵਾਹਿਗੁਰੂ। ਇਹ ਸੱਚੀ ਗੱਲ ਹੈ ਗੁਰਮੁਖੋ।
ਸੋ ਸੇਵਾ ਜਿਹੜੀ ਹੈ, ਜਿਹੜੇ ਸੱਚੇ ਪਾਤਸ਼ਾਹ ਕਹਿੰਦੇ ਨੇ ਕਬੀਰ ਜਿਹ ਕਰ ਸਾਧ ਨ ਸੇਵੀਐ, ਹਰ ਕੀ ਸੇਵਾ ਨਾ। ਜੇ ਸੇਵਾ ਨਾ ਹੋਵੇ ਜੀਵਨ ਅਧੂਰਾ ਰਹਿੰਦਾ ਹੈ। ਜੇ ਪੁੰਨ ਪਾਪ ਭਜਨ ਨਾ ਹੋਵੇ ਜ਼ਿੰਦਗੀ ਅਧੂਰੀ ਰਹਿੰਦੀ ਹੈ। ਜੇ ਰੱਬ ਦੇ ਪਿਆਰਿਆਂ ਤਾਂ ਵੀ ਜ਼ਿੰਦਗੀ ਅਧੂਰੀ। ਬੰਦਾ ਲੱਭਦਾ ਰਹਿੰਦਾ ਕੋਈ ਮਿਲ ਜਾਏ।
ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਸਤਿਗੁਰੂ ਕਹਿੰਦੇ ਤੂੰ ਜਿਹਨੂੰ ਮਰਜ਼ੀ ਲੱਭ
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਕਿਹਨੂੰ ਲੱਭਿਆ ਅੱਜ ਤੱਕ?
ਬਾਬਾ ਜੀ ਦੀ 18ਵੀਂ ਬਰਸੀ ਮਨਾ ਰਹੇ ਹਾਂ ਜੀ, ਸੰਤ ਬਾਬਾ ਚਮੇਲ ਸਿੰਘ ਜੀ ਮਹਾਰਾਜ ਦੀ 18ਵੀਂ ਬਰਸੀ ਦਾ ਅੱਜ ਬਹੁਤ ਰਸ਼ ਹੈ ਜੀ ਸੰਗਤ ਦਾ।
ਸਤਿਗੁਰੂ ਕਹਿੰਦੇ ਨੇ ਮੈਂ ਉਹਨਾਂ ਨੂੰ ਲੱਭਦਾ ਜਿਨ੍ਹਾਂ ਨੂੰ ਮਿਲਣ ਕਰਕੇ ਮਨਮਤ ਖਤਮ ਹੋ ਜਾਏ।
ਬਹੁਤ ਦੂਰੋਂ ਦੂਰੋਂ ਸੰਗਤ ਆਈ ਹੋਈ ਹੈ ਜੀ, ਦੇਸ਼ਾਂ ਵਿਦੇਸ਼ਾਂ ਤੋਂ।
ਤੂੰ ਉਹਨਾਂ ਨੂੰ ਲੱਭਦਾ ਜਿਨ੍ਹਾਂ ਨੂੰ ਮਿਲਣ
ਸੇਵਾ ਕਰਕੇ ਕਿੰਨਾ ਕੁ ਆਨੰਦ ਆਉਂਦਾ ਹੈ?
ਬਹੁਤ ਬਹੁਤ ਆਨੰਦ ਆਉਂਦਾ ਵੀਰ ਜੀ, ਬਹੁਤ ਆਨੰਦ ਆਉਂਦਾ।
ਕਰਕੇ ਤੂੰ ਆਪਣੇ ਮਨ ਦੀ ਮਰਜ਼ੀ ਕਰਨ ਲੱਗ ਪੈਂਦਾ। ਤੂੰ ਉਹਨਾਂ ਕੋਲ ਰਹਿੰਦਾ ਹੈ ਜਿਨ੍ਹਾਂ ਕੋਲ ਰਹਿ ਕੇ ਤੂੰ ਰੱਬ ਨੂੰ ਭੁੱਲ ਜਾਂਦਾ ਹੈ।
ਸਾਰੀ ਰਾਤ ਹੋ ਗਈ, ਸਾਰਾ ਦਿਨ ਹੋ ਗਿਆ, ਬਹੁਤ ਵਧੀਆ ਆਨੰਦ ਆਇਆ ਹੋਇਆ ਸੇਵਾ ਕਰਕੇ ਤਾਂ ਜੀ।
ਤੂੰ ਉਹਨਾਂ ਦੀਆਂ ਗੱਲਾਂ ਸੁਣਦਾ ਹੈ ਜਿਨ੍ਹਾਂ ਨੂੰ ਸੁਣ ਕੇ ਮਨਮਤ ਆਉਂਦੀ ਹੈ, ਦੁਰਮਤ ਆਉਂਦੀ ਹੈ, ਮਨ ਨੂੰ
ਤੁਹਾਨੂੰ ਇਸ ਚੈਨਲ ਤੇ ਦੁਨੀਆ ਭਰ ਚ ਲੋਕ ਦੇਖਦੇ, ਸੰਗਤਾਂ ਦੇਖਦੀਆਂ, ਕੀ ਦੇਣਾ ਕਹਿਣਾ ਚਾਹੋਗੇ?
ਭਾਈ ਸਾਰਿਆਂ ਨੂੰ ਅਸੀਂ ਤਾਂ ਫਤਿਹ ਦੀ ਅਰਜ਼ ਕਰਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਲ ਚੜ੍ਹ ਜਾਂਦੀ ਹੈ, ਨਾਮ ਦਾ ਰੰਗ ਨਹੀਂ ਚੜ੍ਹਦਾ। ਤੂੰ ਇਹੋ ਜਿਹਿਆਂ ਨੂੰ ਲੱਭਦਾ। ਤੇ ਮੈਂ ਉਹਨਾਂ ਨੂੰ ਲੱਭਦਾ ਜਿਨ੍ਹਾਂ ਨੂੰ ਮਿਲ ਕੇ ਹਰੀ ਦੇ ਨਾਮ ਦਾ ਰੰਗ ਚੜ੍ਹੇ ਮਨ ਨੂੰ, ਮੈਂ ਉਹਨਾਂ ਨੂੰ ਲੱਭਦਾ, ਮੈਨੂੰ ਉਹ ਮਿਲਣ।
ਵੀ ਆਓ ਸਾਰੀ ਸੰਗਤ ਬਾਬਾ ਜੀ ਦੀ ਬਰਸੀ ਨੂੰ ਜ਼ਰੂਰ ਆਪਣੇ ਚਰਨ ਪਾਓ ਤੇ ਆਪਣੇ ਜਨਮ ਸਫਲਾ ਕਰੋ ਜੀ।
ਤੂੰ ਹੋਸ਼ੀਆਂ ਗੱਲਾਂ ਕਰਦਾ, ਮੈਂ ਰੱਬ ਨੂੰ ਮਿਲਣ ਦੀਆਂ ਗੱਲਾਂ ਕਰਦਾ।
ਬਹੁਤ ਬਹੁਤ ਧੰਨਵਾਦ। ਹਾਂਜੀ ਬਾਬਾ ਜੀ, ਕੀ ਕਹੋਗੇ?
ਸਤਿਗੁਰੂ ਦੇ ਇਹ ਸਤਿਗੁਰੂ ਗਿਆਨ ਦਿੰਦੇ ਨੇ, ਸੋਝੀ ਦਿੰਦੇ ਆ, ਸੁਮੱਤ।
ਇਹ ਬਾਬਾ ਜੀ ਸਾਡੇ ਸੇਵਾਦਾਰ ਆ ਜੀ, ਇੱਥੇ ਰਹਿੰਦੇ ਆ।